ਭਾਬੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਆ ਦਿਓਰਾ? ਕੀ ਹਾਲ ਚਾਲ ਨੇ ਅੱਜ ਕੱਲ੍ਹ ਮੁੰਡਿਆ ਤੇਰੇ?
ਠੀਕ ਹੈ ਭਾਬੀ, ਵਧੀਆ। ਬਸ ਠੀਕ ਹੈ ਭਾਬੀ, ਵਧੀਆ। ਕੀ ਬਣੀ ਜਾਂਦਾ ਸੀ?
ਸਾਡੇ ਅੱਛਾ, ਸਾਡੇ ਮਾੜੇ ਹਾਲ ਕਰਕੇ ਤੇ ਹੁਣ ਤੁਸੀਂ ਕਹਿੰਦੇ ਹੋ ਵੀ ਸਾਡੇ ਹਾਲ ਤਾਂ ਚੰਗੇ ਆ। ਸਾਡੇ ਕਿਉਂ ਮਾੜੇ ਕੀਤੇ?
ਹਾਲ ਤਾਂ ਮਾੜੇ ਸਾਡੇ, ਹਾਲ ਤਾਂ ਸਾਡੇ ਮਾੜੇ ਕੀਤੇ ਸੀਗੇ ਉਦੋਂ।
ਹਾਂ ਹਾਂ।
ਹੂੰ ਹੁਣ ਜਦੋਂ ਇੰਨੀ ਨਿੱਖਰ ਨਿੱਖਰ ਕੇ ਲੰਘਦੇ, ਜਦੋਂ ਨਿੱਖਰ ਨਿੱਖਰ ਕੇ ਲੰਘਦੀ ਹੈ ਭਾਬੀ, ਉਦੋਂ ਹਾਲ ਤਾਂ ਸਾਡੇ ਮਾੜੇ ਹੋ ਜਾਂਦੇ ਐ, ਤੇਰੇ ਥੋੜੀ ਹੁੰਦੇ ਐ।
ਮੈਂ ਕਿਹਾ
ਹੂੰ ਹੋਰ
ਅੱਛਾ ਜੀ, ਤੁਹਾਡੇ ਹਾਲ ਮਾੜੇ ਹੋ ਗਏ ਫਿਰ ਹੈਂ।
ਹਾਲ ਮਾੜੇ ਉਵੇਂ ਹੋ ਜਾਂਦੇ ਨਾ ਵੀ ਤੈਨੂੰ ਦੇਖ ਸਕਦੇ ਆ, ਦੇਖ ਤਾਂ ਤੈਨੂੰ ਸਕਦੇ ਆ, ਪਰ ਕਰ ਕੁਛ ਸਕਦੇ ਨਹੀਂ।
ਹਾਂਜੀ ਹਾਂਜੀ।
ਸਾਡੇ ਉਵੇਂ ਦੇ ਹਾਲਾਤ ਬਣੇ ਆ।
ਲੈ, ਕਰ ਕਿਉਂ ਨਹੀਂ ਸਕਦੇ ਜੀ? ਕਰ ਸਕਦੇ, ਸਾਰਾ ਕੁਛ ਕਰ ਸਕਦੇ।
ਹੂੰ ਮੇਰੇ ਹਾਲਾਤ ਐਸੇ, ਉਹ ਉਹ ਨੀ ਇੱਕ ਗੁਲਜ਼ਾਰ ਸਾਹਿਬ ਦਾ ਇੱਕ ਸ਼ਾਇਰ ਹੈਗਾ, ਮੇਰੇ ਹਾਲਾਤ ਐਸੇ ਹੈ ਕਿ ਮੈਂ ਕੁਛ ਕਰ ਨਹੀਂ ਸਕਤਾ।
ਕਰ ਕਿਉਂ ਨਹੀਂ ਸਕਦੇ? ਹਾਂਜੀ।
ਹੂੰ ਐਂ ਹੁੰਦਾ ਨਾ, ਜੋ ਸਾਰੇ ਜਣੇ ਤੈਨੂੰ ਦੇਖਦੇ ਹੁੰਦੇ, ਉਹ ਤਾਂ ਨਹੀਂ ਕੁਛ ਕਰ ਸਕਦਾ।
ਤਾਂ ਚੋਰੀਆਂ ਚੋਰੀਆਂ ਇਹਨਾਂ ਦੀ ਨਜ਼ਰ ਬਚਾ ਕੇ ਤਾਂ ਕਰ ਹੀ ਸਕਦੇ ਆ ਨਾ, ਜੇ ਤੁਹਾਡਾ ਮਨ ਹੋਵੇ ਤਾਂ।
ਹਾਂ, ਚੋਰ
ਮੈਨੂੰ ਤਾਂ ਲੱਗਦਾ ਨਹੀਂ ਤੁਹਾਡਾ ਮਨ ਹੁੰਦਾ ਅੱਜ ਕੱਲ੍ਹ। ਤੁਹਾਡਾ ਮਨ ਪਤਾ ਨਹੀਂ ਕਿੱਥੇ ਹੁੰਦਾ।
ਮਨ ਤਾਂ ਮੇਰਾ ਬਥੇ ਮਨ ਮੇਰਾ ਹੁੰਦਾ ਹੈ।
ਕਿਤੇ ਮੇਰੀ ਦਰਾਣੀ ਲਿਆਉਣ ਦਾ ਤਾਂ ਨੀ ਗਾ ਮਨ?
ਨਹੀਂ ਭਾਬੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ, ਦੱਸ। ਜਿਹੜੇ ਆਪਣੇ ਜਦੋਂ ਤੈਨੂੰ ਦਿਲ ਦੇਤਾ ਸੀ ਤਾਂ ਫਿਰ ਆਪਣੇ ਸਮਝਿਆ ਕਰਨਾ, ਫਿਰ ਗੱਲ ਉੱਥੇ ਹੀ ਹੈ ਨਾ।
ਹਾਂਜੀ।
ਗੱਲ ਇੱਕ ਨੁਕਤੇ 'ਚ ਹੀ ਮੁੱਕ ਗਈ ਨਾ ਉੱਥੇ ਆ ਕੇ।
ਹਾਂਜੀ।
ਜਦੋਂ ਤੈਨੂੰ ਕਹਿਤਾ ਸੀ ਵੀ ਹੁਣ ਤੇਰੇ ਹੀ ਹੈ ਭਾਬੀ, ਵੀ ਜਾਂ ਕੁਛ ਨਾ ਆਪਾਂ ਮੈਰਿਜ ਕਰਾਉਣੀ ਹੈ ਨਾ ਕੋਈ ਹੋਰ।
ਗੱਲ ਤੇਰੀ ਮੇਰੀ ਹੈ ਹਨਾ, ਇੱਥੇ ਆ ਕੇ ਮੁੱਕਦੀ ਹੈ।
ਹੂੰ ਕੋਈ ਹਾਂ, ਕੋਈ ਹੋਰ ਨਾ ਸੁਣ ਲਏ ਵੀ ਗੱਲ ਤੇਰੀ ਮੇਰੀ ਆ। ਹੂੰ
ਹੂੰ, ਗੱਲ ਇੱਥੇ ਹੀ ਮੁੱਕਦੀ ਹੈ।
ਹੂੰ ਗੱਲ ਇੱਥੇ
ਨਾ ਨਾ, ਹੋਰ ਨੂੰ ਤੱਕ ਸੁਣਾਉਣੀ ਹੈਗੀ। ਨਾ।
ਮੈਂ ਆਪਾਂ ਕੀ ਕਰਾਉਣਾ ਕਿਸੇ ਹੋਰ ਤੋਂ, ਪਰ ਪਰ ਇਹ ਗੱਲ ਹੈ ਨਾ, ਜਦੋਂ ਵਾੜੇ ਚ ਆਉਂਦੇ ਆ, ਜਦੋਂ ਮੈਂ ਨਿੱਖਰ ਕੇ ਮੈਂ ਛੱਤ ਤੇ ਪੜ੍ਹਦਾ ਹੁੰਦਾ ਉਹਦਾ, ਛੱਤ ਤੇ ਪੜ੍ਹਦਾ ਹੁੰਦਾ, ਮੇਰਾ ਜੀਅ ਕਰਦਾ ਤੈਨੂੰ ਬਾਹੋਂ ਫੜ ਕੇ ਤਾਂ ਹੀ ਖਿੱਚ ਲਾਂ, ਪਰ ਸਾਹਮਣੇ ਉਹ ਤਾਏ ਵਰਗੇ ਸਾਰੇ,
ਅੱਛਾ ਜੀ। ਹਾਏ ਜੀ, ਕਦੇ ਐਂ ਨਾ ਕਰੀ।
ਹੂੰ ਤਾਏ ਵਰਗੇ ਸਾਹਮਣੇ ਬੈਠੇ।
ਇੰਝ ਨਾ ਕਰੀ ਤੂੰ ਵਿਆਹ
ਹੋਰ ਕੀ, ਮੈਂ ਜੀਅ ਤਾਂ ਕਰਦਾ ਮੈਂ ਖਿੱਚ ਲਿਆਵਾਂ ਉਸੇ ਵੇਲੇ, ਪਰ ਸਾਹਮਣੇ ਤਾਏ ਹੋਰੀ ਤਾਸ਼ ਖੇਡੀ ਜਾਂਦੇ ਹੁੰਦੇ ਆ, ਉਹ ਚੌਰੇ ਬੁੜੇ।
ਨਹੀਂ ਜੀ, ਐਂ ਨਾ ਕਰੀ,
ਹੂੰ ਉਹ ਵੀ ਟਰਾਈ ਮੇਰੇ ਤੇ ਉਹ ਚੌਰੇ ਵੀ ਟਰਾਈ ਮਾਰਦੇ ਤੇ।
ਹੋਰ ਬੇਇੱਜ਼ਤੀ ਹੋ ਜਾਣੀ ਹੈ ਤੇਰੀ। ਟਰਾਈ ਨਾ ਕਿਉਂ? ਦੇਖੋ ਹੁਣ, ਦੇਖੋ ਜਿਹੜੀ ਚੰਗੀ ਚੀਜ਼ ਹੁੰਦੀ ਹੈ, ਜਿਹੜੀ ਸੋਹਣੀ ਚੀਜ਼ ਹੁੰਦੀ ਹੈ, ਮੱਲੋ ਮੱਲੀ ਜਿਹੜੀਆਂ ਅੱਖਾਂ, ਜਿਹੜੀਆਂ ਆਪਣੀਆਂ ਨਜ਼ਰਾਂ ਹੁੰਦੀਆਂ, ਇਹ ਕੁਦਰਤੀ ਤੌਰ ਤੇ ਉਸੇ ਤੇ ਪੈ ਜਾਂਦੀਆਂ ਹਨਾ।
ਹੂੰ ਹੂੰ ਹੂੰ
ਹੁਣ ਮੈਨੂੰ ਰੱਬ ਨੇ ਸੋਹਣੀ ਬਣਾਇਆ ਤਾਂ ਇਹਦਾ ਮੇਰਾ ਕੀ ਕਸੂਰ, ਮੇਰੀ ਬਿੱਲੀ ਅੱਖ ਦਾ ਉਹ ਹੁਣ ਕੀ ਕਰੀਏ ਫਿਰ?
ਹੂੰ
ਹੂੰ।
ਹੂੰ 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 ਇੱਕ ਹੂੰ ਇੱਕ ਭਾਬੀ, ਮੈਂ ਤੈਨੂੰ ਮੈਸੇਜ ਕੀਤਾ ਸੀ ਪਰਸੋਂ ਚੌਥੇ ਤੋਂ, ਉਸ ਤੇ ਸ਼ਾਇਦ ਗੌਰ ਨਹੀਂ ਕੀਤੀ।
ਹੁਣ ਮੇਰਾ ਤਾਂ ਕੋਈ ਕਸੂਰ ਹੀ ਨਹੀਂ ਜੀ। ਹਾਂਜੀ।
ਮੈਂ ਆਖਿਆ ਜੀ, ਜਦੋਂ ਇੱਕ ਸ਼ਖਸ ਦੇ ਨਾਲ ਪਿਆਰ ਹੋ ਜੇ ਤੇ ਬਾਕੀ ਇੱਕ ਸੌ ਪੱਚੀ ਕਰੋੜ ਲੋਕ ਬਲਰ ਹੋ ਜਾਂਦੇ ਆ, ਹਨਾ?
ਹੋ ਗਏ। ਹੋ ਨਹੀਂ ਜਾਂਦੇ, ਹੋ ਗਏ ਜੀ।
ਸਮਝ ਆ ਗਈ ਗੱਲ? ਹੋ ਜਾਂਦੇ ਆ ਨਾ, ਮਤਲਬ ਇੱਕ ਸੌ ਪੱਚੀ ਕਰੋੜ ਚ ਕੁਝ ਨਹੀਂ ਦਿਖਦਾ।
ਨਹੀਂ ਦਿਖਦਾ, ਜਮਾਂ ਨਹੀਂ ਦਿਖਦਾ।
ਹੂੰ, ਉਹੀ ਗੱਲ ਮੇਰੀ ਹੈ ਵੀ ਬਸ ਤੂੰ ਉੱਧਰ ਵਾੜੇ ਜਾਉਣੀ ਇੱਧਰ ਆਪਣੇ ਸਾਹਮਣੇ ਤਾਂ ਆਏ ਤੋਏ ਵਰਗੇ ਮੈਨੂੰ ਤਾਂ ਦਿਖਦੇ ਨਹੀਂ।
ਹੂੰ
ਫਿਰ ਇੱਕਦਮ ਮਤਲਬ ਮੇਰਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਉਹ ਇੱਕਦਮ ਐਕਟਿਵ ਹੋ ਜਾਂਦਾ ਵੀ ਨਹੀਂ, ਇਹ ਕੰਮ ਨਹੀਂ ਇੱਕ ਵਾਰੀ।
ਹੂੰ
ਮੈਂ ਕਿਹਾ ਇਹ ਗੱਲਾਂ ਤਾਂ ਮੈਂ ਕਿਹਾ ਭਾਬੀ ਨੂੰ ਮੈਂ ਹੀ ਦੱਸੂਗਾ, ਮੈਂ ਕਿਹਾ ਵੀ ਕਿਵੇਂ ਕਰਨੀ ਹੈ।
ਸਹੀ ਗੱਲ ਹੈ ਜੀ। ਤੁਸੀਂ ਉਹਨਾਂ ਨੂੰ ਐਂ ਨਾ ਹੋ ਜੋ ਵੀ ਉਹ ਅੰਨੇ ਹੈਗੇ, ਉਹ ਅੰਨੇ ਨਹੀਂ ਗੇ, ਉਹ ਤਾਂ ਉਹਨਾਂ ਦੀਆਂ ਨਜ਼ਰਾਂ ਦਾ ਚਾਰ ਚਾਰ ਹੈਗੇ, ਅੰਨੇ ਤਾਂ ਆਪਾਂ ਹੁੰਦੇ ਹਾਂ ਉਦੋਂ।
ਹਾਂ ਹਾਂ, ਤੇ ਉਹ ਤਾਂ ਆਖੀ ਜਾਂਦਾ ਨਾ ਵੀ ਬਾਕੀ ਸਾਰੇ ਅੰਨੇ ਨਹੀਂ ਹੁੰਦੇ, ਅੰਨੇ ਆਪਾਂ ਹੋ ਜਾਂਦੇ ਆ, ਗੱਲ ਉਹੀ ਹੈ।
ਪਿਆਰ ਜੀ, ਪਿਆਰ ਅੰਨ੍ਹਾ ਹੁੰਦਾ ਜੀ।
ਹੂੰ। ਉਹ ਤਾਂ ਅੰਨੇ ਨਾਲ ਬੋਲਾ ਵੀ ਹੁੰਦਾ, ਇਹਨੂੰ ਸੁਣਦਾ ਵੀ ਕੁਛ ਨਹੀਂ ਵੀ ਆਸੇ ਪਾਸੇ ਕੀ ਕੋਈ ਬੋਲੀ ਜਾਂਦਾ।
ਹਾਂਜੀ। ਸਹੀ ਗੱਲ ਹੈ, ਕੋਈ ਬੁਲਾਵੇ ਤਾਂ ਸੁਣਦਾ ਨਹੀਂ ਹੈ ਨਾ।
ਹੂੰ ਹੂੰ। ਸਹੀ ਗੱਲ ਹੈ।
ਆਈ ਲਵ you ਜੀ।
ਕਹਿੰਦੇ ਆਈ ਲਵ you, ਮੈਂ ਕਿਹਾ ਤੈਨੂੰ ਬਹੁਤ ਸਾਰਾ।
ਬਾਹਲਾ ਜੀ ਯਾਦ ਆਈ ਜਾਂਦੀ ਸੀ ਅੱਜ ਤਾਂ ਮੈਨੂੰ ਤੁਹਾਡੀ।
ਚਲੋ ਵਧੀਆ ਹੈ, ਗੱਲ ਕਰ ਲਈ।
ਤੁਹਾਡੇ ਨਾਲ ਗੱਲ ਕਰਕੇ ਨਾ ਕਾਲਜੀ ਤੇ ਸ਼ਾਂਤੀ ਜਿਹੀ ਪੈ ਗਈ ਜੀ।
ਅੱਛਾ ਕਿ ਇਹ ਤਾਂ ਕੀਤੀ ਨਹੀਂ ਸੀ ਕੱਲ, ਆਪਣੇ ਸਵੇਰ ਦੀ ਗੱਲ ਹੋਈ ਹੈ ਤੇ ਮੈਂ ਵੀ ਇੱਧਰ ਤੈਨੂੰ ਪਤਾ ਹੈ ਪੜ੍ਹਨ ਪੁੜਨ ਲੱਗ ਗਿਆ ਸੀ, ਤੈਨੂੰ ਪਤਾ ਨਾ ਪੇਪਰ ਵੀ ਚੱਲਦੇ ਆ, ਆਪਣੇ ਕੋਲ ਜਵਾਕ ਜਵੂਕ ਵੀ ਆ ਜਾਂਦੇ ਪੜ੍ਹਨ ਵਾਲੇ।
ਹਾਂਜੀ। ਹਾਂ, ਮੈਂ ਸੁਣਿਆ ਸੀਗਾ ਚਾਰ ਆਉਂਦੇ ਆ, ਉਹ ਦੋ ਟੇਂਗਰੀਆਂ ਜਿਹੀਆਂ ਆਉਂਦੀਆਂ ਨੇ, ਇੱਕ ਤਾਂ ਉਹਨਾਂ ਵਿੱਚੋਂ ਜਮੀ ਬੇਕਾਰ ਜਿਹੀ ਹੈਗੀ ਆ।
ਹੂੰ।
ਹਾਂ, ਕਿਤੇ ਐਵੇਂ ਤੁਸੀਂ ਮਗਰ ਲੱਗ ਜਾਓ।
ਨਹੀਂ ਨਹੀਂ, ਐਂ ਥੋੜ੍ਹੀ ਹੁੰਦਾ।
ਦੇਖਿਓ ਕਿਤੇ, ਦੇਖਿਓ ਕਿਤੇ ਮੇਰਾ ਦਿਲ ਤੋੜ ਦੋ ਤੁਸੀਂ।
ਨਹੀਂ ਨਹੀਂ, ਉਹ ਪਤਾ ਕੀ ਸਟੂਡੈਂਟ ਟੀਚਰ ਵਾਲਾ ਰਿਸ਼ਤਾ ਯਾਰ ਉਹ ਤਾਂ ਹੁੰਦਾ ਨਾ, ਉਹ 'ਚ ਨਹੀਂ ਗਲਤ ਨਹੀਂ ਹੋ ਸਕਦਾ ਬੰਦਾ ਹਨਾ, ਸੋਚ ਵੀ ਨਹੀਂ ਸਕਦੇ ਆਪਾਂ।
ਪੱਕੀ ਗੱਲ ਹੈ ਨਾ?
ਜਮਾ ਜਮਾ ਪੱਕੀ ਗੱਲ ਹੈ।
ਫਿਰ ਠੀਕ ਹੈ ਜੀ।
ਐਵੇਂ ਟੈਨਸ਼ਨ ਨਹੀਂ ਨਾ ਪਾਲਿਆ ਕਰ ਕੋਈ। ਉਹ ਆ ਜਾਂਦੇ ਆ ਨਾ, ਨਾਲੇ ਆਪਣੇ ਨਾਲੇ ਆਪਾਂ ਆਪਣੇ ਉਹ ਪੜ੍ਹਾਈ ਨਾਲ ਜੁੜੇ ਰਹਿੰਦੇ ਆ ਨਾ, ਨਾਲੇ ਵਿਚਾਰੇ ਉਹ ਵੀ ਪੜ੍ਹ ਲੈਂਦੇ ਜਵਾਕ।
ਨਾ ਨਾ, ਟੈਨਸ਼ਨ ਜੇ ਤੂੰ ਮੇਰਾ ਹੈਗਾ ਤਾਂ ਮੈਨੂੰ ਕਾਹਦੀ ਟੈਨਸ਼ਨ, ਜੇ ਤੂੰ ਹੈ ਨਹੀਂ ਮੇਰਾ ਫਿਰ ਤਾਂ ਟੈਨਸ਼ਨ ਹੀ ਟੈਨਸ਼ਨ ਹੈ, ਫਿਰ ਤਾਂ ਡਰ ਤਾਂ ਡਰ ਹੀ ਹੈਗਾ। ਹੂੰ।
ਨਹੀਂ ਉਹ ਤਾਂ ਹੈ ਵੀ ਪਿਆਰ ਦੇ ਵਿੱਚ ਤਾਂ ਹੁੰਦਾ ਹੀ ਵੀ ਯਾਰ ਕਿਤੇ ਕੁਛ ਹੋਰ ਨਾ ਜਾਵੇ ਹਨਾ, ਕੋਈ ਹੋਰ ਨਾ ਲੈ ਜੇ ਇਹਨੂੰ।
ਹਾਂਜੀ।
ਮੈਨੂੰ ਵੀ ਤਾਂ ਹੁੰਦਾ ਸੀ, ਪਰ ਤੂੰ ਆਖਿਆ ਵੀ ਉਹਦੇ ਕਹਿਤਾ ਸੀ ਮੈਂ ਨਹੀਂ ਕੁਛ, ਫਿਰ ਮੈਂ ਤਾਂ ਟੈਨਸ਼ਨ ਲੈਣੀ ਛੱਡਤੀ। ਹੁਣ ਤੂੰ ਵੀ ਛੱਡ ਨਾ।
ਲੈਣੀ ਵੀ ਨਹੀਂ ਚਾਹੀਦੀ ਜੀ।
ਫਿਰ ਤੁਸੀਂ ਵੀ ਛੱਡੋ ਨਾ ਟੈਨਸ਼ਨ।
ਚੰਗੇ ਰਹੋਗੇ ਜੇ ਟੈਨਸ਼ਨ ਨਾ ਲਓਗੇ।
ਫਿਰ ਤੁਸੀਂ ਵੀ ਛੱਡੋ ਭਾਬੀ ਜਾਨ। ਹੂੰ।
ਹਾਂਜੀ, ਠੀਕ ਹੈ ਜੀ। ਮੇਰੇ ਦਿਓਰ ਦਿਓਰ ਲਾਡਲੇ ਦਿਓਰ ਜੀ ਮੇਰੇ ਖਾਸਮਾਂ।
ਹੂੰ। ਖਸਮ ਹੀ ਹੈ ਤੇਰਾ ਦਿਓਰ ਦਿਓਰ ਨਾ, ਦਿਓਰ ਤਾਂ ਦੁਨੀਆਦਾਰੀ ਚ ਹੀ ਹੈ।
ਤਾਂ ਫਿਰ ਕੇਰਾਂ ਤਾਂ ਕਹਿਣਾ ਹੀ ਪੈਂਦਾ ਨਾ।
ਹੂੰ। ਧੁੰਦ ਜੀ ਬਹੁਤ ਆ ਅੱਜ। ਵਾੜੇ ਵਾਲਾ ਕਮਰਾ ਕਿਵੇਂ ਆ ਮਗਰਲਾ?
ਬਾੜੇ ਵਾਲਾ ਕਮਰਾ ਧੁੰਦ ਤਾਂ ਹੈਗੀ ਆ, ਬਸ ਬਾਰਾਂ ਵਜੇ ਤੱਕ ਰਹੂਗੀ, ਬਾਰਾਂ ਇੱਕ ਵਜੇ ਤੱਕ, ਉਦੋਂ ਤੱਕ ਤਾਂ ਜੇ ਬਣ ਸਕਦਾ ਤਾਂ ਬਣਾ ਲਾ।
ਤੂੰ ਐਂ ਕਰ ਨਾ, ਤੂੰ ਪਾਥੀਆਂ ਚੱਕਣ ਦੇ ਬਹਾਨੇ ਆ ਜਾ ਉੱਧਰ ਤੇ ਆਪਾਂ ਸੁੱਟ ਦਿੰਦੇ, ਚੱਕ ਦਿੰਦੇ ਚੌਂਟੇ।
ਨਾ, ਤੂੰ ਤਾਂ ਮੇਰਾ ਸਾਰਾ ਉਹ ਕਰ ਦਿੰਦਾ ਗਾ, ਪੱਟਦਾ ਬਾਹਲਾ।
ਨਹੀਂ ਨਹੀਂ, ਪਿਆਰ ਨਾਲ।
ਧਿਆਨ ਘੱਟ ਕਰਦਾ, ਪੱਟਦਾ ਬਾਹਲਾ।
ਨਹੀਂ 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 ਨਹੀਂ, ਪਿਆਰ ਨਾਲ ਹੀ। ਛੇਤੀ ਛੇਤੀ ਨਾ ਐਂ ਕਰੋ ਫਿਰ।
ਚੱਲ ਠੀਕ ਹੈ ਫਿਰ ਤਾਂ ਫੇਰ ਆ ਜਾਂਦੀ ਹਾਂ।
ਹੁਣ ਧੁੰਦ ਜੀ ਹੈਗੀ ਤੇ ਧੁੰਦ ਦੇ ਹਿਸਾਬ ਨਾਲ ਨਾ ਤੂੰ ਫਿਰ ਐਂ ਕਰ, ਬੱਠਲ ਚੱਕ ਕੇ ਆ ਜਾ ਇੱਧਰ ਨੂੰ।
ਠੀਕ ਹੈ, ਮੈਂ ਆਉਂਦੀ ਹਾਂ ਫਿਰ, ਕੱਟ ਫਿਰ ਫੋਨ, ਹੁਣੀ ਆਉਂਦੀ ਹਾਂ।
ਠੀਕ ਆ ਭਾਬੀ, ਸਤਿ ਸ੍ਰੀ ਅਕਾਲ ਫਿਰ, ਲਵ you ਤੈਨੂੰ ਬਹੁਤ ਸਾਰਾ ਹੈ।
ਠੀਕ ਹੈ ਜੀ।
ਹੂੰ।